ਕਰਮ ਮਾੜੇ ਨੀ ਮੇਰੇ ਤਾਂ। ਆ ਜਵਾਕ ਆਏ ਸੀ 4 ਦਿਨ ਵਿਚਾਰੇ ਸੁੱਖ ਦੇਣ ਨੂੰ, ਤੇ ਹੁਣ ਲੈ ਉਹੀ ਗੱਲ, ਬਿਮਾਰ ਸੀਗੀ ਵੀ 4 ਦਿਨ ਜਵਾਕ ਸੁੱਖ ਦਿੰਦੇ ਸੀ। ਇਹ ਪਿੰਡ ਦੇ ਵਿੱਚ ਕਦੇ ਚੱਜ ਦੀ ਚੀਜ਼ ਤਾਂ ਆਈ ਨੀ ਗੀ। ਲੀਡਰ ਆ ਜਾਂਦੇ ਇਕੱਲੇ ਗੱਪ ਮਾਰਨ ਨੂੰ ਇੱਥੇ, ਹੋਰ ਤਾਂ ਕੁਛ ਆਉਂਦਾ ਨੀ ਗਾ। ਤੇ ਉਹ ਵੀ ਭੱਜ ਗਏ ਜਵਾਕ ਡਰਦੇ ਕਿ ਤੁਹਾਡੇ ਪਿੰਡ 'ਚ ਤਾਂ ਕੋਈ ਸ਼ੇਰ ਆ ਗਿਆ। ਬੂ ਮੈਂ ਮਰ ਜਾ, ਮੇਰੀ ਤਾਂ ਭਤੀਜੀ ਬਿਨਾਂ ਅੱਜ ਮੇਰਾ ਜੀਅ ਨੀ ਲੱਗਦਾ। ਮੇਰੇ ਕੋਲ ਤਾਂ ਵਿਚਾਰੀ ਕਿੱਦੇ ਦੀ ਰਹਿੰਦੀ ਸੀਗੀ, ਤਾਂ ਮੈਂ ਫੋਨ ਕਰਿਆ ਤਾਂ ਹੈਗਾ, ਜੇ ਆਊਗੀ ਤਾਂ। ਤੇ ਸੁੱਖ ਦਿੰਦੇ ਸੀਗੇ ਵਧੀਆ ਵੀ।
ਚੱਲ ਭੂਆ ਕੋਲ ਚੱਲ ਕੇ ਆਉਂਦੇ ਆ, ਕੀ ਕਹਿੰਦੀ ਆ। ਭੂਆ, ਦਾਲ ਚੀਰੀ ਜਾਂਦੀ ਹੈਗੀ।
ਨਹੀਂ, ਚੰਗਾ ਹੋ ਗਿਆ ਤੂੰ ਆ ਗਈ, ਹੁਣ ਤਾਂ ਮੈਂ ਤਾਂ ਫੋਨ ਕਰਿਆ ਹਾਰ ਕੇ ਭੈਣੇ, ਮੇਰਾ ਤਾਂ ਜੀ ਨਾ ਲੱਗੇ।
ਭੂਆ ਤਾਂ 5 ਲੱਖ ਵਾਲੀ ਸੀ ਹੀਟਰ ਤੇ ਸੇਕੀ ਜਾਂਦੀ ਆ।
ਨਹੀਂ, ਤੈਨੂੰ ਵੀ ਪਤਾ ਲੱਗਿਆ, ਇਹ ਤਾਂ ਬ੍ਰਾਂਡਡ ਚੀਜ਼ ਹੈ। ਚੱਲ ਸੇਕ ਲਾ, ਇਹ ਦੂਰ ਜਿਹੇ ਹੱਥ ਕਰਕੇ ਸੇਕ ਲਾ। ਨੀ ਕੀ ਕਰਾਂ ਨਪੁੱਤੇ ਦਾ, ਮੈਂ ਤਾਂ ਐ ਸੋਚਦੀ ਆ ਇਹ ਪਿੰਡ ਨੰਗ ਜੇ ਪਿੰਡ ਚ ਲੈ ਕਿੱਧਰੋਂ ਸ਼ੇਰ ਵੜ ਗਿਆ ਆ ਕੇ।
ਭੂਆ, ਮੈਂ ਤਾਂ ਸ਼ੇਰ ਤੋਂ ਡਰਦੀ ਨਹੀਂ ਆਉਂਦੀ ਸੀਗੀ।
ਨਹੀਂ ਕੋਈ ਨੀ, ਕੋਈ ਨੀ, ਤੂੰ ਡਰ ਨਾ ਸ਼ੇਰ ਤੋਂ। ਸ਼ੇਰ ਤੋਂ ਕੀ ਕਰ ਦੂਗਾ ਸ਼ੇਰ? ਕਦੇ ਕਹਿ ਦਿੰਦੇ ਆ ਗਿਆ ਚੀਤਾ, ਕਦੇ ਕਹਿ ਦਿੰਦੇ ਵਗ ਗਿਆ ਚੀਤਾ। ਚੀਤਾ ਕਿ ਪੱਦ ਬੇੜਾ, ਮੈਨੂੰ ਤਾਂ ਪਤਾ ਨਹੀਂ ਲੱਗਦਾ।
ਇੱਕ ਤਾਂ ਮੇਰੀ ਮੰਮੀ ਨੇ ਤੰਗ ਕਰ ਛੱਡਿਆ ਗਾ ਉੱਥੋਂ, ਹਨਾ? ਆਏਂ ਕਰੀ ਜਾਂਦੀ ਬਾਗ ਦਾ ਆਪਦੀ ਭੂਆ ਕੋਲ, ਉਹੀ ਹੈ ਤੇਰੀ ਮੰਮੀ।
ਹਾਂ, ਤੇ ਫਿਰ ਤੂੰ ਕਹਦੇ ਹੈਗੀ ਆ ਮੰਮੀ ਮੇਰੀ ਵੀ ਵੀਰ ਤੇਰ ਮਾਵਾਂ ਕਾਹਨੂੰ ਮਾਵਾਂ ਬਣਦੀਆਂ ਹੁੰਦੀਆਂ ਨਗੀਆਂ, ਤੇਰੀ ਆਪਦੀ ਉਹੀ ਤਾਂ ਗੱਲ ਹੈ ਫਿਰ। ਹਾਂ, ਫਿਰ ਮੈਂ ਤਾਂ ਤੈਨੂੰ ਕਹਿੰਦੀ ਚੱਲ ਤੂੰ ਕੋਈ ਨਹੀਂ ਰਹੇ ਮੇਰੇ ਕੋਲ, ਤੂੰ ਡਰ ਨਾ ਸ਼ੇਰ ਸ਼ੂਰ ਤੋਂ, ਸ਼ੇਰ ਸ਼ੂਰ ਆਪਾਂ ਨੂੰ ਕੁਛ ਨਹੀਂ ਆਦਾ। ਮੈਂ ਤਾਂ ਅੱਗੇ ਕਹੀ ਜਾਂਦੀ ਆ, ਜਵਾਕ ਵਿਚਾਰੇ ਸੁੱਖ ਦਿੰਦੇ ਸੀ, ਰਹਿੰਦਾ ਖੁੰਦਾ ਸ਼ੇਰ ਨੇ ਕੰਮ ਛਡਾ ਕੇ ਧਰਤਾ।
ਹੋਰ ਕੀ ਆ।
ਲੈ ਲੀਡਰ ਹੈ, ਇੱਥੇ ਤੁਰੇ ਆਉਣਗੇ ਨੰਗਲੇ 'ਚ ਗੱਪ ਮਾਰਦੇ।
ਹੋਰ
ਹੁਣ ਵੀਰ ਪ੍ਰਸ਼ਾਸਨ ਕੁਛ ਕਰੇ, ਆ ਸ਼ੇਰ ਨੂੰ ਫੜੇ ਕਿਉਂ
ਇੱਧਰ ਨੂੰ ਹੋਇਆ।
ਦੋਨੇ ਆਈ ਜਾਂਦੇ।
ਹੋਰ ਭੂਆ, ਠੀਕ ਹੈਗੀ?
ਨਹੀਂ, ਮੈਂ ਠੀਕ ਕਾਹਦੀ ਇਹਨੂੰ ਪੁੱਤੇ ਦਾ, ਜਦੋਂ ਬਾਬਾ ਬੋਲ ਪੈਂਦਾ ਮੈਂ ਤਾਂ ਭੱਜੀ ਜਾਂਦੀ ਇੱਧਰ ਖੂਹੀ ਕੰਨੀ। ਲੈ ਢਿੱਡ 'ਚ ਖੱਲ ਪੈ ਜਾਂਦਾ, ਹਾਏ ਹਾਏ ਵੀਰੋ, ਆ ਸ਼ੇਰ ਆ ਕਿ ਕੀ ਕੁਛ ਆ।
ਹਾਏ।
ਮੇਰੀ ਗੱਲ ਸੁਣ ਲੈ, ਇਹਨਾਂ ਨੂੰ ਆਏਂ ਨਹੀਂ ਔੜਦੀ ਆ ਪ੍ਰਸ਼ਾਸਨ ਲੀਡਰਾਂ ਨੂੰ, ਫਿਰਦੇ ਇਹ ਧੱਕੇ ਖਾਂਦੇ ਪਿੰਡ 'ਚ। ਵੀ ਪਹਿਲਾਂ ਐਂ ਦੱਸੋ ਨਪੁੱਤੇ ਦੇ।
ਅੱਜ ਤਾਂ ਭੂਆ ਪਾਲੀ ਹੋ ਪਾਲਾ ਹੀ ਬਾਹਲਾ ਹੋ ਰਿਹਾ ਹਨਾ ਭੂਆ?
ਨੀ ਪਾਲਾ ਤਾਂ ਬਾਹਲਾ ਜਾਈ ਨੂੰ ਖਾਵੇ ਆ, ਸ਼ੇਰ ਤੋਂ ਬਲਾ ਡਰ ਲੱਗਦਾ ਨਪੁੱਤੇ ਦੇ। ਮਸਾਂ ਤਾਂ ਬੱਕਰੀਆਂ ਲਿਆਂਦੀਆਂ ਸਾਡੀਆਂ ਤਾਂ, ਹੋਰ ਨਾ ਕਿਤੇ ਸ਼ੇਰ ਖਾ ਜੇ, ਪੰਗਾ ਖੜਾ ਹੋ ਜਾਊਗਾ। ਲੈ ਹੁਣ ਮੈਨੂੰ ਐਂ ਦੱਸ ਭਲਾ, ਜਵਾਕਾਂ ਨੂੰ ਟੱਟੀਆਂ ਲਾ ਰੱਖੀਆਂ, ਜਵਾਕਾਂ ਨੇ ਹੱਗ ਹੱਗ ਟੱਟੀਆਂ ਭਰਤੀਆਂ ਡਰ ਡਰ ਕੇ, ਕੋਈ ਗੱਲ ਹੈ ਇਹ? ਵੀ ਤੁਸੀਂ ਕੋਈ ਚੱਜ ਦਾ ਕੰਮ ਕਰੋ ਨਪੁੱਤੇ ਦਾ। ਲੈ ਤੁਸੀਂ ਸਾਨੂੰ ਆਏਂ ਨਹੀਂ ਦੀਂਦਾ ਗਾ ਵੀ ਸਾਨੂੰ ਤਾਂ ਸ਼ੇਰ ਖਾ ਜੂਗਾ। ਆ ਤੁਹਾਡੇ ਗੱਪ ਲੀਡਰਾਂ ਨੂੰ ਸੁਣਨਾ ਕਿ ਤੁਹਾਡੇ ਗੱਪ ਕੌਣ ਸੁਣ।
ਭੂਆ, ਨੱਥ ਕਿੱਥੋਂ ਕਰਵਾਈ ਆ?
ਇਹ ਤਾਂ ਪਤਾ ਹੀ ਨਹੀਂ, ਇਹ ਤਾਂ ਪਤਾ 90 90 ਕਰੋੜ ਦੀ ਆਈ ਆ ਮੇਰੀ। ਇਹਦੇ ਬਾਰੇ ਤਾਂ ਗੱਲ ਨਾ ਛੇੜ, ਇਹ ਤਾਂ ਪੁੱਛਣਾ ਬਸ ਹਾਰ ਕੇ ਭੈਣੇ ਦੁਆਰ ਧਰ ਲਿਆ।
ਭੂਆ, ਇੱਕ ਤਾਂ ਮੈਂ ਤੇਰੇ ਕੋਲ ਤਾਂ ਹੀ ਨਹੀਂ ਆਉਂਦੀ ਹੁੰਦੀ, ਤੂੰ ਫੁਕਰੀਆਂ ਬਾਹਲੀਆਂ ਮਾਰਦੀ ਹੈਗੀ।
ਨੀ ਫੁਕਰੀਆਂ ਕਿੱਥੋਂ ਮਾਰਦੀ ਆ? ਤੈਨੂੰ ਐਂ ਲੱਗਦਾ ਫੁਕਰੀਆਂ? ਜੇ ਤੁਹਾਨੂੰ ਫੁਕਰੀਆਂ ਨਾ ਮਾਰਾਂ, ਤੁਸੀਂ ਤਾਂ ਮੇਰੇ ਵੇਚ ਕੇ ਖਾ ਜਾਓਗੇ। ਮੇਰੀ ਗੱਲ ਸੁਣ, ਫੁਕਰੀਆਂ ਕਿੱਥੋਂ ਮਾਰਦੀ ਹੈਗੀ? ਸੱਚੀ ਗੱਲ ਦੱਸਦੀ ਆ, ਇਹ 90 ਕਰੋੜ ਦੀ ਆਈ ਹੈਗੀ। ਇਹ ਪਤਾ ਨਹੀਂ ਕਿਹੜੇ ਦੇਸੋਂ ਮੰਗਾਈ ਇਹਨੇ ਪੁੱਤੇ ਦੇ।
ਭੂਆ, ਤੇਰੀ ਤਾਂ ਸੁਰਖੀ ਬਾਹਲੀ ਸਲਾ ਸੋਹਣੀ ਹੈਗੀ।
ਵੇਖ ਵੱਜਦੀ ਆ ਨਾ ਅੱਖਾਂ 'ਚ।
ਓਹੋ।
ਮੇਰੀ ਗੱਲ ਸੁਣ ਲਾ, ਲੈ ਹੁਣ ਆਏ ਨਹੀਂ ਦੀਂਦਾ ਨਪੁੱਤੇ ਦੇ ਵੀ ਸਾਨੂੰ ਤਾਂ ਚੀਤਾ ਖਾ ਜੂਗਾ ਤੇ ਫਿਰ ਚੀਤੇ ਦੇ ਖਾਣ ਨੂੰ ਕੀ ਰਹਿ ਜੂਗਾ?
ਮੈਂ ਦੱਸਾਂ ਭੂਆ ਕੀ ਕਰ।
ਤੁਹਾਡੇ ਗੱਪ ਇੱਥੇ ਕਿਸੇ ਨੇ ਸੁਣਨੇ ਨਹੀਂ ਹੈਗੇ ਗੇ। ਤੁਸੀਂ ਮੈਨੂੰ ਆਏ ਦੱਸੋ ਫਿਰ, ਨਪੁੱਤੇ ਦੇ ਕੱਲਾ ਚੀਤਾ ਮੀਟ ਮੂਟ ਖਾ ਕੇ ਹੱਗਦਾ ਫਿਰੂਗਾ, ਤੁਸੀਂ ਚੱਕਦੇ ਫਿਰਿਓ। ਲੈ ਲੀਡਰਾਂ ਨੂੰ ਪੁੱਛਣ ਵਾਲੇ ਸਾਨੂੰ ਵੋਟ
ਭੂਆ ਤੇਰੀ ਤਾਂ ਨਾਲੇ ਆਹ ਬਲਾਈ ਕੋਟੀ ਸੋਹਣੀ ਹੈਗੀ।
ਨਹੀਂ, ਇਹ ਵੀ ਸੋਹਣੀ ਲੱਗੀ, ਤੈਨੂੰ ਪਤਾ ਤਾਂ ਹੈਗਾ ਤੇਰੀ ਬਹੁਤ ਬ੍ਰਾਂਡਡ।
ਹਾਂ ਭੂਆ, ਸੱਚ ਤੂੰ ਤਾਂ ਮੈਨੂੰ ਕਹਿੰਦੀ ਸੀ ਕਿ ਮੈਨੂੰ ਦਵਾਏਂਗੀ, ਤੇ ਕਿੱਥੇ ਦਵਾਤੀ ਤੂੰ ਮੈਨੂੰ?
ਨਹੀਂ, ਇੱਕ ਤਾਂ ਕੀ ਕਰਾਂ, ਬ੍ਰਾਂਡਡ ਚੀਜ਼ਾਂ ਤੋਂ ਬਿਨਾਂ ਫਿਰ ਤੁਹਾਨੂੰ ਪਤਾ ਮੈਂ ਤਾਂ ਪਾਉਂਦੀ ਨਹੀਂ ਗੀ। ਤੁਹਾਡੇ ਵਾਲੀਆਂ ਕੋਈ ਲਿਆ ਦੂੰ ਠੈਨੀ ਚਵਾਨੀ ਚ ਚੋਰੀਆਂ ਚੱਕ ਕੇ। ਮੇਰੀ ਗੱਲ ਸੁਣ ਲਾ।
ਭੂਆ ਤਾਂ ਹਜੇ ਵੀ ਨੀ ਫੁਕਰੀਆਂ ਮਾਰਨੋਂ ਹਟੀ।
ਨਹੀਂ, ਮੈਨੂੰ ਕੁਛ ਕਿਹਾ ਸੀ ਤੂੰ?
ਨਾ ਭੂਆ, ਮੈਂ ਤੈਨੂੰ ਕੀ ਕਹਿਣਾ ਗਾ।
ਨਹੀਂ ਹੋਰ।
ਭੂਆ ਸੱਚ ਹਨਾ, ਮਤੇਰ ਮਾਂ ਤਾਂ ਮਤੇਰ ਹੀ ਹੁੰਦੀ ਹੈਗੀ ਹਨਾ, ਤੇ ਮੈਂ ਤਾਂ ਭਾਈ ਪੋਚਾ ਨਹੀਂ ਲਾਇਆ ਕੱਲ, ਤੇ ਭਾਈ ਮੈਂ ਤਾਂ ਭਾਈ ਡਰ ਗਈ ਚੀਤੇ ਤੋਂ।
ਅੱਛਾ ਅੱਛਾ ਅੱਛਾ।
ਤੇ ਮੇਰੀ ਮਾਂ ਆਈ ਭੱਜੀ ਭੱਜੀ, ਕਹਿੰਦੀ ਪੋਚਾ ਨਹੀਂ ਲਾਇਆ ਤੂੰ।
ਹੂੰ। ਅੱਛਾ।
ਤੇ ਫਿਰ ਭਾਈ ਮੈਂ ਆਖਿਆ, ਮੈਂ ਕਿਹਾ ਮੈਂ ਤਾਂ ਭੂਆ ਕੋਲ ਜਾਊਂਗੀ ਤੇ ਭੂਆ ਮੈਨੂੰ ਕੁਛ ਹੱਲ ਕਰੂਗੀ ਮੇਰਾ।
ਹੂੰ। ਨੀ ਤੂੰ ਇੱਥੇ ਰਹਿ ਨੀ, ਸ਼ੇਰ ਸ਼ੂਰ ਤਾਂ ਵਿੱਚੋਂ ਹੀ ਤੁਰੇ ਫਿਰਨਗੇ। ਕੀ ਐ ਮੈਨੂੰ ਪੁੱਤੇ ਦੇ ਨਾ ਹੋਣ ਤਾਂ ਆ ਜਾਂਦੇ ਇੱਥੇ ਗੱਡੀਆਂ ਚੱਕ ਕੇ।
ਭੂਆ
ਹੂੰ ਵੀਰ, ਹੁਣ ਜੇ ਸ਼ੇਰ ਫੜਨਾ ਹੋਵੇ, ਸ਼ੇਰ ਕੋਈ ਵੱਡੀ ਚੀਜ਼ ਹੈ? ਪਾ ਪਾ ਪਟਾਕੇ ਸ਼ੇਰ ਨੂੰ ਚਾਰੇ ਪਾਸੇ ਉਠਾ ਲੈਣ ਤੇ ਸ਼ੇਰ ਉੱਠ ਕੇ ਵਿੱਚ ਵੱਜੂਗਾ ਆ ਕੇ।
ਹੋਰ
ਲੈ ਦੱਸ ਹੁਣ ਕਿਉਂ ਜਵਾਕਾਂ ਨੂੰ ਟੱਟੀਆਂ ਲਾ ਕੇ ਧਰੂਆਂ ਨੂੰ।
ਭੂਆ, ਉਹਨਾਂ ਨੂੰ ਤੂੰ ਕਾਹਤੋਂ ਕਹਿੰਦੀ ਹੈਗੀ? ਤੂੰ ਆਪ ਹੀ ਫੜਨ ਵਗ ਜਾਣਾ ਸ਼ੇਰ ਨੂੰ।
ਨਹੀਂ ਪੁੱਛਣਾ, ਮੈਂ ਤਾਂ ਵੀਰ ਫੜ ਫੜ ਕੇ ਕਮਲੀ ਹੋ ਗਈ, ਮੈਨੂੰ ਤਾਂ ਥਿਆ ਨਹੀਂ, ਮੈਂ ਤਾਂ ਫੜ ਕੇ ਘੁਕਾ ਦਿੰਦੀ ਹੈ ਲੀਡਰਾਂ ਦੇ ਗੱਪਾਂ ਤੋਂ ਤਾਂ ਥੱਕੇ ਪਏ ਆ, ਤੰਗ ਆਏ ਪਏ ਹੈਗੇ। ਤੇ ਹੋਰ ਦੱਸ ਫਿਰ ਕੀ ਹਾਲ ਸੀ? ਅੱਛਾ, ਹੁਣ ਤੂੰ ਡਰਦੀ ਭੱਜ ਗਈ ਸੀ ਮੇਰੇ ਕੋਲੋਂ, ਹੈਂ?
ਹਾਂ ਭੂਆ, ਫਿਰ ਮੈਂ ਤਾਂ ਡਰਦੀ ਡਰਦੀ ਆਈ ਹੈਗੀ।
ਹੂੰ।
ਉਹ ਵੀ ਮੈਨੂੰ ਨਾ ਮਾਸੀ ਦਾ ਮੁੰਡਾ ਨੀ ਗਾ ਜਿਹੜਾ, ਭੂਆ ਦਾ ਸੱਚ, ਭੂਆ ਦਾ ਮੁੰਡਾ ਨੀ ਗਾ ਜਿਹੜਾ, ਉਹ ਛੱਡ ਕੇ ਗਿਆ ਗਾ ਮਣੀ।
ਅੱਛਾ ਅੱਛਾ ਅੱਛਾ। ਨਹੀਂ ਹੋਰ ਉਹ ਤਾਂ ਆਪ ਕਹਿੰਦਾ ਮੈਨੂੰ ਤਾਂ ਡਰ ਕੇ ਲੈਟਰਿੰਗਾਂ ਲੱਗ ਗਈਆਂ, ਬੂ ਮੈਂ ਮਰ ਜਾ ਬਿਨ ਪੁੱਤੇ ਦੇ। ਮੈਂ ਕਿਹਾ ਆਹ ਨੁਕਸਾਨ ਹੋਰ ਹੋ।
ਉਹ ਤਾਂ ਕਹਿੰਦਾ ਮੈਂ ਤਾਂ ਭੂਆ ਕੋਲ ਤਾਂ ਕਰਕੇ ਨੀ ਜਾਂਦਾ, ਭੂਆ ਤਾਂ ਮੈਥੋਂ ਕੰਮ ਵਾਲਾ ਕਰਾਉਂਦੀ ਹੈ, ਇੱਕ ਮੇਰਾ ਹੱਥ ਦੁਖਦਾ ਹੈਗਾ।
ਨਹੀਂ ਕੰਮ ਤਾਂ ਫਿਰ ਤੁਹਾਨੂੰ ਪਤਾ, ਮੈਂ ਤਾਂ ਆਪ ਆਖਿਆ ਸੀਗਾ ਵੀਹ ਵੀਹ ਰੋਟੀਆਂ ਖਾਂਦੇ ਹੋ, ਕੰਮ ਨਾ ਕਰਾਵਾਂ ਹੋਰ ਕੀ ਕਰਾਂ। ਮੇਰੀ ਗੱਲ ਸੁਣ, ਮੈਂ ਤਾਂ ਆਪ ਆਖਿਆ ਸੀ।
ਭੂਆ ਤਾਂ ਹਜੇ ਵੀ ਨੀ ਰੋਟੀਆਂ ਦਾ ਕਹਿਣੋਂ ਹਟੀ।
ਨੀ ਮੈਨੂੰ ਕੁਛ ਕਿਹਾ ਸੀਗਾ ਤੂੰ?
ਨਾ ਭੂਆ, ਮੈਂ ਤੈਨੂੰ ਕੀ ਕਹਿਣਾ।
ਨਹੀਂ ਮੈਨੂੰ ਕਹਿੰਦੇ ਰਹਿੰਦੇ ਹੋ ਤੁਸੀਂ, ਨਾਲੇ ਤਾਂ ਸਾਰਾ ਘਰ ਖਾ ਗਏ, ਨਾਲੇ ਮਾਸੀ ਮਾੜੀ ਐ, ਭੂਆ ਮਾੜੀ ਹੈਗੀ, ਮਸਾਂ ਚੋਰੀ ਚੂਰੀ ਕਰਕੇ ਲਿਆਉਣੀ, ਸਾਰਾ ਇਹ ਖਾ ਜਾਂਦੇ ਆ। ਲੈ ਤੈਨੂੰ ਪਤਾ ਕਿਵੇਂ ਮਸਾਂ।
ਖਾਣ ਦਾ ਤਾਂ ਉਹੀ ਬਹਾਨਾ ਲਾਈ ਜਾਂਦੀ ਆ ਭੂਆ।
ਨਹੀਂ ਮੈਨੂੰ ਕੁਛ ਕਿਹਾ ਸੀ ਤੂੰ?
ਨਾ ਭੂਆ, ਮੈਂ ਤੈਨੂੰ ਕੀ ਕਹਿਣਾ।
ਹਾਂ ਹੋਰ ਵੀਰ, ਮੈਂ ਨਾ ਮੇਰਾ ਵੀ ਜੀ ਨਾ ਲੱਗੇ, ਮੈਂ ਆਖਿਆ ਕੁੜੀ ਕਿੱਧਰ ਗਈ ਤੇ ਵੀਰ ਸੱਦ ਲਾ।
ਭੂਆ ਗੋਭੀ ਦੀ ਸਬਜ਼ੀ ਧਰਾਂਗੀ ਅੱਜ।
ਨਹੀਂ ਗੋਭੀ ਦੀ ਧਰੂੰਗੀ, ਖਵਾ ਦੂੰਗੀ ਤੁਹਾਨੂੰ, ਆਈ ਤਾਂ ਇਹ ਬ੍ਰੈਂਡਡ ਹੀ ਹੈ, ਚੱਲ ਖਵਾ ਦੂੰ ਖਵਾ ਦੂੰ।
ਉਹ ਭੂਆ ਇੱਕ ਫੁੱਲ ਦੇ ਦੇ, ਇੱਕ ਫੁੱਲ ਦੇ ਦੇ।
ਨਹੀਂ ਫੁੱਲ ਕਾਹਨੂੰ ਖਾਨੀ ਐ, ਕੱਚਾ ਕਾਹਨੂੰ ਖਾਨੀ ਐ?
ਅੱਛਾ।
ਕੱਚਾ। ਇੱਧਰ ਜਾਂਦੇ ਆ ਤਾਂ ਵੀ ਸ਼ੇਰ, ਉੱਧਰ ਜਾਂਦੇ ਆ ਤਾਂ ਵੀ ਸ਼ੇਰ, ਸ਼ੇਰ ਸ਼ੇਰ ਹੋਈ ਪਈ ਐ ਚਾਰੇ ਪਾਸੇ, ਕੋਈ ਗੌਰ ਨਹੀਂ ਕਰਦਾ, ਵਾਸਤਾ ਨਹੀਂ, ਬਸ ਦੱਸ।
ਰਾਤ ਭੂਆ ਪਟਾਕੇ ਪਾਈ ਜਾਂਦੇ ਸੀ ਵੀ ਸ਼ੇਰ ਉੱਠ ਖੜੂਗਾ।
ਨਹੀਂ, ਉੱਠ ਖੜੂਗਾ ਸ਼ੇਰ, ਠਾਉਣਗੇ ਤਾਂ ਫੇਰ ਹੀ ਉੱਠੂਗਾ, ਖਾ ਕੇ ਮਸਤ ਹੋ ਕੇ ਸ਼ੇਰ ਪਈ ਜਾਂਦਾ ਵਾ।
ਹੋਰ ਸਾਡੇ ਤਾਂ ਹੁਣ ਗਾਹ ਪਾ ਛੱਡਿਆ ਭੂਆ
ਨਹੀਂ, ਇਹ ਤਾਂ ਭੈਣੇ ਕੁੱਕੜ ਨਾ ਬਾਹਰੋਂ ਆਏ, ਬਾਹਰਲੇ ਦੇਸੋਂ ਆਏ, ਪਾਕਿਸਤਾਨ ਚੋਂ। ਇਹ ਨਾ ਛੇੜੇ ਇਹਨਾਂ ਨੂੰ, ਨਾ ਛੇੜੇ ਇਹਨਾਂ ਨੂੰ, ਨਾ ਛੇੜੇ। ਇਹ ਤਾਂ ਤੈਨੂੰ ਪਤਾ ਪਾਕਿਸਤਾਨ ਚੋਂ ਲਿਆਂਦੇ ਹੈਗੇ।
ਅੱਛਾ ਭੂਆ।
ਹੋਰ ਇਹ ਤਾਂ ਬਾਲੇ ਕਰੋੜਾਂ ਦੇ ਆਏ ਹੈਗੇ ਇਹ ਤਾਂ ਭੈਣੇ। ਆਹ ਸਾਡਾ ਕੁੱਕੜ ਤਾਂ ਸ਼ੇਰ ਮਗਰ ਪੈ ਗਿਆ।
ਭੂਆ, ਤੈਨੂੰ ਪਤਾ ਹੈਗਾ ਸਾਡੇ ਛੱਤ ਪਊਗੀ ਤੇ ਤੂੰ ਆ ਜੀ ਚੰਗਾ।
ਨਹੀਂ, ਸਾਡਾ ਕੁੱਕੜ ਤਾਂ ਨਾ ਸ਼ੇਰ ਮਗਰ ਪੈ ਗਿਆ, ਸ਼ੇਰ ਦੀ ਨੇਰੀ ਠਾਤੀ ਭੈਣੇ। ਸਾਡਾ ਤਾਂ ਘਰੇ ਨਹੀਂ ਵੜਦਾ ਸ਼ੇਰ, ਭਾਵੇਂ ਦੀ ਕਿਸੇ ਦੇ ਮਰਜ਼ੀ ਵੜ ਜੇ ਜਾ ਕੇ।
ਅੱਛਾ ਭੂਆ।
ਉਹ
ਜਦੋਂ ਵੜ ਗਿਆ ਨਾ ਉਦੋਂ ਪਤਾ ਲੱਗੂਗਾ, ਜਦੋਂ ਟੱਟੀ ਵਿੱਚ ਵਿੱਚ ਆ।
ਨਹੀਂ, ਸਾਡੇ ਨਹੀਂ ਵੜਦਾ ਹੈਗਾ ਕਿ ਸਾਡੇ ਤਾਂ ਮੁਰਗੀ ਸ਼ੇਰ ਨੂੰ ਭਜਾ ਦਿੰਦੇ, ਸ਼ੇਰ ਨੂੰ ਤਕੜੇ ਆ ਸੁੱਖ ਨਾਲ।
ਅੱਛਾ ਭੂਆ।
ਹੋਰ ਸਾਡੇ ਤਾਂ ਬਾਹਲੀਆਂ ਬ੍ਰਾਂਡਡ ਚੀਜ਼ਾਂ ਨੂੰ।
ਹੋਰ ਭੂਆ, ਗੱਲਬਾਤ ਸੁਣਾ।
ਨਹੀਂ, ਗੱਲਬਾਤ ਤਾਂ ਕੀ ਹੈ ਭੈਣੇ, ਦਵਾ ਦਵ ਕੰਮ ਕਰ ਲਗੇ, ਅੰਦਰ ਵੜ ਜਗੇ, ਕੀ ਪਤਾ ਸ਼ੇਰ ਆ ਜੇ, ਹੋਰ ਪੰਗਾ ਹੋ ਜੇ ਫੇਰ ਖੜਾ। ਕੁੱਤੇ ਦਾ ਰਾਤ ਨੂੰ ਬੈਟਰੀਆਂ ਮਾਰ ਮਾਰ ਦੇਖੀ ਜਾਂਦੇ ਆ। ਸ਼ੇਰ ਕਿਹੜੇ ਆਉਣੇ, ਚੀਤਾ ਕੜੀਤਾ, ਪਤਾ ਨਹੀਂ ਕੁਛ ਆਇਆ ਸੀ, ਪਤਾ ਨਹੀਂ ਨਾ ਆਇਆ ਸੀ। ਮੈਨੂੰ ਲੱਗਦਾ ਪਤਾ ਨਹੀਂ ਕੀ ਕੁਛ ਖਾ ਗਿਆ ਬੱਕਰੀਆਂ ਨੂੰ ਤਾਂ ਵਿਚਾਰੇ ਤੋਂ ਕਾਨ ਸਿੰਘ ਦੀਆਂ ਬੱਕਰੀਆਂ ਖਾ ਗਿਆ ਸ਼ੇਰ ਕੇ।
ਅੱਛਾ ਭੂਆ।
ਨਪੱਤੇ ਦਾ।
ਭੂਆ, ਤੇਰਾ ਤਾਂ ਸ਼ੌਲ ਹੀ ਬੜਾ ਸੋਹਣਾ ਗਾ, ਕਿੱਥੋਂ ਲਿਆਂਦਾ?
ਨਹੀਂ, ਬ੍ਰਾਂਡਡ ਹੈ ਇਹ, 10.5 ਲੱਖ ਦਾ ਆਇਆ, ਇਹ ਨਾ ਬੋਲ।
ਤੇ ਫਿਰ ਭੂਆ ਧੱਕੇ ਕਦੋਂ ਮਾਰਦੀ ਆ?
ਨਾ ਨਾ, ਮੈਂ ਆਖੀ ਜਾਨੀ ਵੀ ਮੇਰੇ ਕੋਲੇ ਨਾ ਹੋਇਆ ਕਰੋ ਐਵੇਂ।
200 ਦਾ ਸ਼ਾਲ ਹੈਗਾ ਤੇ ਕਹਿੰਦੀ ਬ੍ਰਾਂਡਡ ਬ੍ਰਾਂਡਡ।
ਪੜਦਾ ਲੈ ਨਹੀਂ, ਐਵੇਂ ਪੜਦਾ ਲੈਣ ਤੇ ਤੁਲੇ ਹੈਗਾ, ਕਿਤੇ ਚੋਰ ਚੂਰੋਂ ਚੱਕ ਕੇ ਮਸਾਂ ਲਿਆਂਦਾ ਸੀਗਾ।
ਭੂਆ, ਤੇਰੇ ਤਾਂ ਪੈਰੀ ਵਾਲੇ ਚਿੱਟੇ ਹੋ ਗਏ।
ਨਹੀਂ, ਇਹ ਦੀਦੀ ਹੈ ਨਾ ਤੈਨੂੰ ਲਸ਼ਕਾ ਮਾਰਦੇ ਆ, ਲਸ਼ਕਾਂ।
ਓਹੋ ਹੋ, ਗੂੰ ਤਾਂ ਮਣ ਮਣ ਪਣ ਲੱਗਿਆ ਪਿਆ ਹੈਗਾ। ਭੂਆ, ਆਹ ਤਾਂ ਹੀਟਰ ਹੀ ਬਾਹਲਾ ਤੇਜ਼ ਚੱਲਦਾਗਾ।
ਹਾਂ। ਨਹੀਂ ਭੈਣੇ, ਤੈਨੂੰ ਦੱਸ ਤਾਂ ਦਿੱਤਾ ਵੀ ਬ੍ਰਾਂਡਡ ਚੀਜ਼ਾਂ ਤਾਂ ਕਰਕੇ ਤੇਜ਼ ਹੀ ਚੱਲਦੀਆਂ ਸਾਡੀਆਂ, ਅਸੀਂ ਤਾਂ ਤੇਜ਼ ਤੂਜ਼ ਚੱਲਦੇ ਹੈਗੇ। ਕੋਈ ਨਹੀਂ।
ਚੰਗਾ ਭੂਆ,
ਤੁਸੀਂ ਬਥੇਰਾ ਕੰਮ ਕਰਤਾ ਮੇਰਾ, ਬਿਮਾਰ ਹੋਈ ਤੁਸੀਂ ਕੰਮ ਕੀਤਾ, ਕੰਮ ਤੋਂ ਡਰਦੇ ਸਾਰੇ ਭੱਜ ਗਏ ਟਲ ਕੇ। ਮੇਰੀ ਗੱਲ ਸੁਣ, ਕੰਮ ਤੁਸੀਂ ਬਥੇਰਾ ਕੀਤਾ, ਅੱਜ ਚੱਲ ਖਵਾ ਦੇਣੀ ਆ ਤੁਹਾਨੂੰ। ਗੱਲ ਕਰੋ ਬ੍ਰੇਕ ਮਾਰ ਮਾਰ ਕੇ, ਇੰਨੀਆਂ ਨਹੀਂ ਖਾਣੀਆਂ, ਇੰਨੀਆਂ ਨਹੀਂ ਖਾਣੀਆਂ ਰੋਟੀਆਂ, ਰੋਟੀਆਂ ਬੜੇ ਵਾਲਗਾ ਖਾਂਦੇ ਤੁਸੀਂ, ਆਖਣ ਨੂੰ ਕੀ ਆਖਣਾ।
ਭੂਆ, ਤੇ ਤੂੰ ਜਦੋਂ ਸਾਡੇ ਪਿੰਡ ਆਉਣੀ ਹੁੰਦੀ 15 15 ਰੋਟੀਆਂ ਖਾਂਦੀ ਨਹੀਂ ਇੱਕ ਹਫ਼ਤੇ ਦੀਆਂ?
ਇਹ ਕਿੰਨੀਆਂ ਕੁ ਹੋਈਆਂ ਫਿਰ, ਕਿੰਨੀਆਂ ਕੁ ਹੋ ਗਈਆਂ ਦੱਸ? ਮੈਂ ਤੁਹਾਡੇ ਖਾ ਕੇ ਆਈ ਆ ਸਾਰੀਆਂ 5 ਦਿਨ, ਉਹੀ ਤੁਸੀਂ ਮੇਰੀਆਂ ਪੁੱਠੀਆਂ ਲੈ ਗਏ ਮੋੜ ਕੇ, ਪੁੱਠੀਆਂ ਕਿ ਵਿਆਜ ਲਾ ਕੇ ਲੈ ਗਏ ਤੁਸੀਂ, ਵਿਆਜ ਲਾ ਕੇ।
15 15 ਦਿਨ ਤਾਂ ਸੱਚ ਤੂੰ ਇੱਕ ਦਿਨ ਖਾਧੀਆਂ ਸੀਗੀਆਂ ਤੇ 22 ਦਿਨ ਤੂੰ 3 ਦਿਨ ਖਾਧੀਆਂ ਸੀਗੀਆਂ।
ਨਹੀਂ ਭੈਣੇ, ਨਹੀਂ ਸਬਜ਼ੀ ਬਣਾ ਲਾ, ਮੈਨੂੰ ਤਾਂ ਲੱਗਦਾ ਕਿਤੇ ਕੱਚੀ ਗੋਭੀ ਨਾ ਖਾ ਜਗੇ। ਇੱਕ ਤਾਂ ਜਿੱਦਾਂ ਦਾ ਸ਼ੇਰ ਆਇਆ, ਮੈਂ ਤਾਂ ਪਤਾ ਬਥੇਰੀਆਂ ਚੀਜ਼ਾਂ ਖਾਣ ਵਾਲਾ ਲੱਗ ਗਈ।
ਉਹ ਤੂੰ ਤਾਂ ਕਹਿੰਦੀ ਸੀਗੀ 6 ਕਿਲੋ, ਮੈਂ ਤਾਂ ਛੋਲੇ ਵੀ ਖਾ ਗਈ।
ਨਹੀਂ, ਮੈਂ ਤਾਂ ਡਰਦੀ ਖਾਈ ਜਾਂਦੀ ਸਭ ਕੁਛ। ਤਕੜੇ ਹੋਵਾਂਗੇ ਤਾਂ ਫੇਰ ਹੀ ਸ਼ੇਰ ਨਾਲ ਲੜਾਂਗੇ, ਹੋਰ ਕੀ ਕਰਕੇ ਫਿਰ। ਹੁਣ ਕੋਈ ਪ੍ਰਸ਼ਾਸਨ ਤਾਂ ਭਾਈ ਕੁਛ ਕਰਦਾ ਨਹੀਂਗਾ। ਕੋਈ ਪਿੰਡ ਐ ਦੇਖਦੇ ਨਹੀਂ ਵੀ ਪਿੰਡ 'ਚ ਸ਼ੇਰ ਆਇਆ ਫਿਰਦਾ ਗਾ, ਕੋਈ ਨਹੀਂ ਆ ਕੇ ਖੜਦਾ।
ਹੋਰ ਭੂਆ?
ਫਿਰ ਹੁਣ ਆ ਕੁਛ ਖਾਵਾਂਗੇ ਤਾਂ ਤਕੜੇ ਹੋਵਾਂਗੇ, ਫੇਰ ਹੀ ਸ਼ੇਰ ਨਾਲ ਲੜਾਂਗੇ।
ਹਾਂ ਭੂਆ, ਭੂਆ ਨਾਲ ਕਹਿੰਦੀ ਸੀ ਕਿ ਤੂੰ ਮੈਂ ਮੁਗਲੈਣ ਲਊਂਗੀ। ਮੁਗਲੈਣ ਹੁੰਦਾ ਕਿ ਕੀ ਹੁੰਦਾ ਉਹ?
ਉਹ ਕੀ ਹੁੰਦਾ ਮਗਲੈਲ ਕੀ ਹੁੰਦਾ ਉਹ?
ਨਹੀਂ,
ਮੋਬਾਈਲ।
ਨਹੀਂ ਲਵਾਂਗੀ ਭੈਣੇ, ਲਿਆਉਂਗੀ ਚੋਰੀਆਂ ਚੋਰੀਆਂ ਚੱਕ ਕੇ ਲਾਉਂਗੀ ਹੁਣ ਇੱਥੇ ਤੇਰੇ ਵਾਸਤੇ ਮੈਂ ਐਪਲ ਦਾ
ਉਹ ਤੂੰ ਕੁਛ ਆਖਿਆ ਸੀਗਾ ਵੀ ਐਪਲ ਦਾ ਫੋਨ ਚੱਕ ਕੇ ਲਿਆਊਂ?
ਲਵਾਂਗੀ। ਨਹੀਂ, ਮੈਂ ਤਾਂ ਨਾ ਆਏ ਆਖਿਆ ਸੀ ਤੈਨੂੰ, ਚੱਕ ਕੇ ਕਿੱਥੋਂ ਲਿਆਉਂਗੀ? ਮੈਂ ਤਾਂ ਆਏ ਆਖਿਆ ਸੀਗਾ, ਮੈਂ ਤਾਂ ਲਿਆਉਂਗੀ ਐਪਲ ਦਾ ਫੋਨ, ਐਪਲ ਬਿਨਾਂ ਮੈਂ ਗੱਲ ਨਹੀਂ ਕਰਦੀ।
ਅੱਛਾ, ਮਣੀ ਕੋਲ ਹੈਗਾ ਗਾ ਭੂਆ, ਮਾਸੇ ਭੂਆ ਦੇ ਮੁੰਡੇ ਕੋਲ।
ਠਾਨੀ ਕੋਲੇ ਨਹੀਂ ਕਿ ਚੋਰੀਆਂ ਲਿਆਉਂਗੀ। ਮੇਰੀ ਗੱਲ ਸੁਣ, ਮੈਂ ਲਿਆਉਂਗੀ ਐਪਲ ਦਾ ਫੋਨ, ਫਿਰ ਦਿਖਾਉਂਗੀ ਤੁਹਾਨੂੰ, ਤੁਹਾਡੇ ਪਿੰਡ ਦਿਖਾ ਕੇ ਆਉਂਗੀ। ਮੈਂ ਤਾਂ ਹੁਣ ਭੈਣੇ ਤੁਹਾਡੇ ਪਿੰਡ ਨਾ ਇਕੱਠੇ ਮਹੀਨਾ ਲਾ ਆਉਂਗੀ, ਤੁਸੀਂ ਖੇਚਲਾਂ ਨਾ ਕਰਿਆ ਕਰੋ ਮੇਰੇ ਕੋਲ।
ਭੂਆ ਸੱਚ, ਭੂਆ ਭੂਆ ਹਨਾ, ਤੇ ਤੂੰ ਚੀਤੇ ਤੋਂ ਡਰਦੀ ਐ ਨਾ, ਖੂਹੀ ਚ ਕਾਹਤੋਂ ਜਾਂਦੀ ਹੁੰਦੀ ਆ?
ਸਾਡੇ ਪਿੰਡ 'ਚ ਤਾਂ ਸ਼ੇਰ ਆਇਆ ਫਿਰਦਾ। ਨੀ ਭੈਣੇ, ਪੁੱਛਣਾ ਜਦੋਂ ਬੋਲ ਜਾਂਦਾ ਬਾਬਾ ਕਿ ਹਾਏ ਹਾਏ ਭਾਈ ਨਿਗਾਹ ਰੱਖੋ, ਭਾਈ ਨਿਗਾਹ ਰੱਖੋ, ਭਾਈ ਨਿਗਾਹ ਰੱਖੋ।
ਉਹ ਦੇਖ ਬੋਲੀ ਜਾਂਦਾ ਹਜੇ ਵੀ।
ਨਪੁੱਤੇ ਦੇ ਨਿਗਾਹ ਤਾਂ ਤਾਂ ਹੀ ਰੱਖਾਂਗੇ। ਇਧਰੋਂ ਤਾਂ ਬਾਬਾ ਬੋਲ ਪੈਂਦਾ, ਦੂਜੇ ਪਾਸੇ ਮੇਰੇ ਖੜਲ ਪੈ ਜਾਂਦਾ, ਮੈਂ ਤਾਂ ਬਾਹਰ ਨੂੰ ਉੱਡੀ ਜਾਂਦੀ ਹੈਗੀ, ਬਾਹਰੋਂ ਆਉਣੀ ਹੈ ਜਦੋਂ ਨੂੰ ਦੇਖੀ ਜਾਊਗੀ। ਹਾਏ ਹਾਏ ਭੈਣੇ, ਢਿੱਡ 'ਚ ਦਰਦ ਹੋ ਕਮਲੀ ਹੋ ਗਈ ਮੈਂ ਤਾਂ।
ਹੋਰ ਭੂਆ?
ਪੁੱਛਣਾ, ਮੇਰੇ ਤਾਂ ਭੈਣੇ ਖੜਲ ਪੈ ਗਏ, ਕੀ ਕਰਗੇ ਕੰਮ ਕਰਨ ਨੂੰ।
ਚੱਲ ਭੂਆ, ਹੁਣ ਮੈਂ ਦਾਲ ਧਰ ਦਿੰਨੀ ਆ।
ਨਹੀਂ ਕੋਈ ਨਹੀਂ, ਦਾਲ ਤਾਂ ਮੈਂ ਹੀ ਧਰ ਲੂੰਗੀ ਦਾਲ ਤਾਂ ਭੈਣੇ।
ਲਾਉਣਾ ਤਾਂ ਮੈਨੂੰ ਤੜਕਾ ਨਹੀਂ ਆਉਂਦਾ, ਦਾਲ ਤਾਂ ਕਿਤੇ ਹੋਰ ਨਾ ਧਰ ਦੇ ਭੂਆ ਦੀ।
ਨਹੀਂ ਤੂੰ ਕਿਹੜੇ ਰੰਗ ਲਾਏਂਗੀ? ਜਦੋਂ ਮੈਂ ਬਿਮਾਰ ਸੀ ਉਹ ਤਾਂ ਡਰਦੇ ਭੱਜ ਗਏ, ਖਾਣ ਵੇਲੇ ਤੁਸੀਂ ਆ ਜਾਣੇ ਹੋ। ਉਹ ਇੱਕ ਸ਼ੇਰ ਆ ਗਿਆ ਤੁਹਾਡੇ, ਸ਼ੇਰ ਆ ਗਿਆ।
ਭੂਆ ਸੱਚ, ਤੂੰ ਤਾਂ ਗੋਭੀ ਦੀ ਸਬਜ਼ੀ ਬਾਹਲੀ ਘੈਂਟ ਬਣਾਉਣੀ ਆ, ਗੋਭੀ ਬਣਾ ਅੱਜ ਤੂੰ।
ਜਦੋਂ ਖਾਣਾ ਹੁੰਦਾ ਉਦੋਂ ਸ਼ੇਰ ਨਹੀਂ ਆਉਂਦਾ। ਨਹੀਂ ਆਹੋ ਬਣਾ ਦੂੰਗੀ, ਖਾ ਲਈ, ਬਥੇਰੀ ਸਵਾਦ ਲੱਗਦੀ।
ਫੁਕਰੀਆਂ ਚ ਲਿਆਉਣੇ ਆ ਭੂਆ ਨੂੰ।
ਤੈਨੂੰ ਸਵਾਦ ਲੱਗਦੀ ਗੋਭੀ ਦੀ?
ਹਾਂ ਭੂਆ।
ਨਹੀਂ ਚੋਰੀਓਂ ਲਿਆਂਦੀ ਆ ਰੇਹੜੀ ਵਾਲੇ ਤੋਂ, ਸਵਾਦ ਤਾਂ ਬਣੂਗੀ। ਮੇਰੀ ਗੱਲ ਸੁਣ ਲੈ, ਸਵਾਦ ਤੂੰ ਦੇਖੀ ਚੱਲੀ, ਬਾਹਲੀ ਕਰਾਰੀ ਬਣੂਗੀ ਇਹ ਗੋਭੀ। ਕਰਾਰੀ ਤਾਂ ਆਪੇ ਬਣੂ, ਠਿਆਨੀ ਨਹੀਂ ਦਿੱਤੀ ਮੈਂ ਤਾਂ ਠੱਗ ਜੇ ਨੂੰ।
ਕਰਾਰੀ ਤਾਂ ਆਪੇ ਬਣੂਗੀ ਜਦੋਂ ਦੋ ਪੱਦ ਮਾਰੇ ਵਿੱਚ ਭੂਆ ਨੇ।
ਨਹੀਂ ਤੂੰ ਕੁਛ ਕਿਹਾ ਸੀਗਾ?
ਨਾ ਭੂਆ।
ਤੈਨੂੰ ਨਾਲ ਤੇਰੀ ਭੂਆ ਦੇ ਫਿਰ ਕਾਰਨਾਮੇ ਪਤਾ ਹੀ ਹੈਗਾ। ਮੈਂ ਬਹੁਤ ਸਵਾਦ ਬਣਾਉਂਦੀ ਆ, ਉਹ ਸਾਰਾ ਘਰ ਖਾ ਗਈ ਕੁੱਡੀ ਖਾਣ। ਗੱਲ ਸੁਣ, ਤੂੰ ਹੁਣ ਤੂੰ ਰਹੇਂਗੀ ਕਿ ਜਾਏਂਗੀ?
ਨਾ ਭੂਆ, ਮੈਂ ਤਾਂ ਰਹੂੰਗੀ ਤੇਰੇ ਕੋਲ।
ਰਹੇਂਗੀ?
ਹਾਂ ਭੂਆ।
ਬੂ ਮੈਂ ਮਰ ਜਾ, ਖਾਣ ਵੇਲੇ ਭੱਜੇ ਆਉਂਦੇ ਹੋ ਕਿ ਸਾਨੂੰ ਚੀਤੇ ਤੋਂ ਡਰ।
ਪਾਲੀਆਂ ਭੂਆ ਨੇ ਤਾਂ ਮੱਥੇ ਤੇ ਤਰੌੜੀਆਂ।
ਨਹੀਂ ਤੂੰ ਰਹੇਂਗੀ ਤੇ ਚੱਲ ਫਿਰ ਕੋਈ ਨਹੀਂ, ਰਹਿ ਪਾ। ਚੱਲ ਮੈਂ ਲਿਆਉਣੀ ਹੈਗੀ ਦਾਲ ਧਰ ਕੇ, ਖਾ ਲਈ ਰੋਟੀ। ਤੇ ਮੇਰੀ ਗੱਲ ਸੁਣ ਲੈ, ਸੁਣ ਤਾਂ ਨਾ, ਤੂੰ ਤਾਂ ਆਂਹਦੀ ਸੀ ਮੈਨੂੰ ਚੀਤੇ ਤੋਂ ਡਰ ਲੱਗਦਾ, ਤੂੰ ਫੇਰ ਆ ਗਈ ਸਾਡੇ ਪਿੰਡ 'ਚ। ਨਹੀਂ ਉਹ ਤਾਂ ਮੇਰਾ ਵੀ ਜੀ ਜਿਹਾ ਨਹੀਂ ਲੱਗਿਆ ਸੀਗਾ ਤੇਰੇ ਬਿਨਾਂ।
ਅੱਛਾ ਭੂਆ।
ਹਾਏ ਤਾਂ ਤੂੰ ਸ਼ਹਿਰ ਚ ਲਾ ਕੇ ਬਸ ਐਵੇਂ ਰੌਣਕ ਜੀ ਲੱਗ ਜਾਂਦੀ ਹੈਗੀ।
ਅੱਛਾ ਭੂਆ।
ਹਾਂ।
ਭੂਆ, ਤੂੰ ਕੁਛ ਆਖਿਆ ਸੀ ਸੱਚ?
ਨਾ ਮੈਂ ਕੁਛ ਨਹੀਂ ਆਖਿਆ ਤੈਨੂੰ। ਤੈਨੂੰ ਮੈਂ ਕੀ ਆਖਣਾ ਚੰਡੇਲ ਨੂੰ, ਤੂੰ ਤਾਂ ਇੱਕ ਨੰਬਰ ਦੀ ਚੰਡੇਲ ਆ ਭੈਣ, ਤੂੰ ਤਾਂ ਬਾਹਲੀ ਹੁਸ਼ਿਆਰ ਆਂਗੀ, ਆਖਣ ਨੂੰ ਕੀ ਆਖਣਾ, ਸਾਰਾ ਦਿਨ ਮੇਰਾ ਮਜ਼ਾਕ ਉਡਾਉਂਦੀਆਂ ਰਹਿੰਦੇ ਹੋ ਤੁਸੀਂ।
ਭੂਆ ਅਸੀਂ ਤਾਂ ਚੌੜ ਕਰਦੇ ਸੀਗੇ ਤੇਰੇ ਨਾਲ।
ਹੋਰ ਉਹ ਮੁੰਡੇ ਜੇ ਵੀ ਬਾਹਲੇ ਭੈੜੇ ਆ ਦੋਨੇ, ਆਖਣ ਨੂੰ ਕੀ ਆਖਣਾ। ਆਖ ਜਾਂਦੇ ਆ ਮਾਸੀ ਕੋਲ, ਜਾਂਦੇ ਆ ਮਾਸੀ ਕੋਲ, ਜਦੋਂ ਮਾਸੀ ਬਿਮਾਰ ਹੋ ਗਈ, ਤੁਹਾਡੇ ਪਿੰਡ ਤਾਂ ਚੀਤਾ ਆ ਗਿਆ, ਚੀਤਾ ਆ ਗਿਆ।
ਭੂਆ, ਤੂੰ ਤਾਂ ਐਨਕਾਂ ਲਾ ਕੇ ਇੱਕ ਮਿੰਟਾਂ ਚ ਦੀ ਖੜੀ ਹੋ ਗਈ ਸੀਗੀ।
ਦੱਸ। ਨਹੀਂ ਭੈਣੇ, ਹੁਣ ਮੈਂ ਜਾਨੀ ਆ, ਮੇਰੀ ਗੱਲ ਸੁਣ ਲਾ, ਹੁਣ ਮੈਂ ਜਾਨੀ ਆਂਗੀ ਸਬਜ਼ੀ ਬਣਾਉਣ ਤੇ ਬਾਬੇ ਦਾ ਵੀ ਟਾਈਮ ਹੋਇਆ ਪਿਆ ਬੋਲਣ ਦਾ, ਭਾਈ ਨਿਗਰਾਨੀ ਰੱਖੋ। ਉਦੋਂ ਬਾਅਦ ਮੇਰੇ ਖੜਲ ਪੈ ਜੂਗਾ, ਮੈਂ ਉੱਧਰ ਬਹਿ ਜੂੰਗੀ ਜਾ ਕੇ, ਤੈਨੂੰ ਪਤਾ ਫਿਰ ਰੋਟੀ ਨੂੰ ਲੇਟ ਹੋ ਜੂ, ਫਿਰ ਤੇਰਾ ਫੱਫੜ ਮੈਨੂੰ ਦੇ ਤੇਰੇ ਦੀ ਲੈ ਤੇਰੇ ਦੀ ਮੇਰੀ ਬਣਾ ਦੂਗਾ ਡਾਂਗਾ ਨਾ ਮੇਰੇ ਭੈਣੇ, ਮੈਂ ਤੇ ਜਾਨੀ ਆ।
ਹਾਏ ਭੂਆ।
ਹੋਰ ਚੱਲੀ।